ਅੱਜ ਅਸੀਂ ਬਣਾਵਾਂਗੇ ਪਨੀਰ ਬਟਰ ਮਸਾਲਾ। ਇਹਦੇ ਲਈ ਅਸੀਂ ਕੜਾਹੀ ਵਿੱਚ ਦੋ ਚਮਚ ਤੇਲ ਦੇ ਪਾ ਲੈਣੇ ਆ, ਥੋੜ੍ਹੇ ਜਿਹੇ ਖੜੇ ਮਸਾਲੇ, ਛੋਟੀ ਇਲਾਇਚੀ, ਵੱਡੀ ਇਲਾਇਚੀ, ਦਾਲਚੀਨੀ, ਕਾਲੀ ਮਿਰਚ ਤੇ ਜੀਰਾ ਪਾਊਡਰ ਤੇ ਇੱਕ ਤੇਜ ਪੱਤਾ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ। ਦੋ ਚੋਪ ਕੀਤੇ ਹੋਏ ਪਿਆਜ਼ ਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਗੁਲਾਬੀ ਹੋਣ ਤੱਕ। ਇਹਦੇ ਨਾਲ ਹੀ ਇੱਕ ਇੰਚ ਅਦਰਕ ਦਾ ਟੁਕੜਾ ਤੇ ਤਿੰਨ ਤੋਂ ਚਾਰ ਲਸਣ ਦੀਆਂ ਕਲੀਆਂ ਪਾ ਕੇ ਇਹਨਾਂ ਦੇ ਨਾਲ ਹੀ ਭੁੰਨ ਲਾਂਗੇ। ਥੋੜ੍ਹੇ ਜਿਹੇ ਪਿਆਜ਼ਾਂ ਨੂੰ ਭੁੰਨਣ ਤੋਂ ਬਾਅਦ ਇਸ 'ਚ ਦੋ ਟਮਾਟਰ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾ ਕੇ ਚੰਗੀ ਤਰ੍ਹਾਂ ਪੀਸ ਲੈਣਾ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਪਾਊਡਰ, ਜੀਰਾ ਪਾਊਡਰ ਤੇ ਇੱਕ ਕਸ਼ਮੀਰੀ ਲਾਲ ਮਿਰਚ ਪਾ ਕੇ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਡਰਾਈ ਹੋਣ ਤੱਕ ਭੁੰਨ ਲਾਂਗੇ, ਬਿਲਕੁਲ ਪਾਣੀ ਨਾ ਹੋਵੇ। ਅੱਧਾ ਕੱਪ ਕਾਜੂਆਂ ਨੂੰ ਅਸੀਂ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖਤਾ ਸੀ, ਇਹਦਾ ਪੇਸਟ ਤਿਆਰ ਕਰ ਲਾਂਗੇ। ਮਸਾਲੇ ਨੂੰ ਡਰਾਈ ਹੋਣ ਤੋਂ ਬਾਅਦ ਇਹਦੇ ਵਿੱਚ ਕਾਜੂਆਂ ਦਾ ਪੇਸਟ ਅਸੀਂ ਐਡ ਕਰ ਦੇਣਾਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਅੱਧਾ ਕੱਪ ਪਾਣੀ ਪਾ ਕੇ ਚੰਗੀ ਤਰ੍ਹਾਂ ਦੋ ਮਿੰਟ ਲਈ ਫਰਾਈ ਹੋਣ ਰੱਖਾਂਗੇ। ਤੇ ਇੱਕ ਪੈਨ ਵਿੱਚ ਪਾਵਾਂਗੇ ਦੋ ਚਮਚ ਬਟਰ ਦੇ ਤੇ ਦੋ ਸੌ ਗ੍ਰਾਮ ਪਨੀਰ ਨੂੰ ਅਸੀਂ ਕੱਟ ਕੇ ਲਿਆ। ਇਹਦੇ ਵਿੱਚ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਇੱਧਰ ਸਾਡੀ ਗ੍ਰੇਵੀ ਬਣ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਫਰਾਈ ਕੀਤਾ ਹੋਇਆ ਪਨੀਰ ਐਡ ਕਰ ਦਾਂਗੇ। ਨਾਲ ਹੀ ਅਸੀਂ ਦੁੱਧ ਤੋਂ ਉਤਾਰ ਕੇ ਜਿਹੜੀ ਮਲਾਈ ਲੈਂਦੇ ਆ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਸਾਡਾ ਬਟਰ।